ਕੈਂਡੀਡੇਟ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਗੁਰੂਸਰ ਚਰਨਜੀਤ ਸਿੰਘ ਭੂੰਦੜ।
ਬੂਥ ਕੈਪਚਰ ਕੀਤਾ ਇੱਥੇ?
ਕੋਈ ਨਹੀਂ, ਉਹ ਪਤਾ ਪ੍ਰੈਜ਼ਾਈਡਿੰਗ ਅਫਸਰ ਨੂੰ ਪਤਾ ਇੱਕ ਮਿੰਟ, ਮਿਲਾਉਣੇ ਇਹਨਾਂ ਨੂੰ।
ਕਿੱਥੇ ਹੈ ਜੀ ਪ੍ਰੈਜ਼ਾਈਡਿੰਗ?
ਤੁਸੀਂ ਇੱਕ ਜਣਾ ਆ ਜਾਓ, ਤੁਸੀਂ ਇਕੱਲੇ ਕੈਂਡੀਡੇਟ ਸਾਹਿਬ ਜਾਣਗੇ ਜੀ। ਨਾ ਬਣਾਓ ਮੂਵੀ ਬਾਈ।
ਕਿਉਂ ਜੀ? ਜੇ ਕੈਂਡੀਡੇਟ ਜ਼ਿਲ੍ਹਾ ਪ੍ਰੀਸ਼ਦ ਆ ਸਰ।
ਮੂਵੀ ਬਣਾ ਹੀ ਨਹੀਂ ਅੰਦਰ ਨਹੀਂ ਨਾ ਤੁਸੀਂ ਜਾ
ਮੈਂ ਬ੍ਰਦਰ ਹਾਂ ਉਹਨਾਂ ਦਾ। ਚਲੋ ਇੱਥੇ ਖੜ ਕੇ ਫਿਰ ਤੁਸੀਂ ਬੂਥ ਨਪਾ ਰਹੇ ਆ ਇੱਥੇ। ਆਹ ਦੇਖੋ ਜੀ, ਆਹ ਬੂਥ ਆ ਮੁਲਾਜ਼ਮ ਖੁਦ ਕਰੀ ਬੈਠੇ ਆ, ਦੇਖੋ ਅੰਦਰ ਨਹੀਂ ਜਾਣ ਦੇ ਰਹੇ, ਪਿੰਡ ਮੰਦੀਰ।
ਬਾਈ ਜੀ, ਤੁਸੀਂ ਵੋਟ ਪਾਉਣੀ ਕੋਈ ਨਹੀਂ, ਤੁਸੀਂ ਵੋਟ ਪਾਉਣੀ ਤੇ ਦੱਸੋ।
ਮੈਂ ਬਾਈ ਜੀ ਨੰਬਰਦਾਰ ਨਹੀਂ ਹੈ। ਤੇ ਤੁਸੀਂ ਬੂਥ ਸਾਨੂੰ ਅੰਦਰ ਕਿਉਂ ਨਹੀਂ ਜਾਣ ਦੇ ਰਹੇ ਜੀ?
ਅੰਦਰ ਤੁਹਾਨੂੰ ਤੁਸੀਂ
ਕੋਈ ਇੱਥੇ ਵੋਟਰ ਨਹੀਂ, ਮੈਂ ਬ੍ਰਦਰ ਹਾਂ ਜੀ।
ਤੁਸੀਂ ਮੋਬਾਈਲ, ਪਹਿਲੀ ਗੱਲ ਤਾਂ ਮੋਬਾਈਲ ਅੰਦਰ ਨਹੀਂ ਲਿਆਉਣਾ ਸੀ ਤੁਸੀਂ ਲੈਣ ਦਾ। ਪਹਿਲਾਂ ਹੀ ਦੱਸਿਆ ਹੈ।
ਬੂਥ ਕੈਪਚਰ ਕਰਾਈ ਬੈਠੇ ਆ ਤੇ ਮੋਬਾਈਲ ਕਿਵੇਂ ਨਾ ਲਿਆਈਏ ਜੀ?
ਵੀਡੀਓ ਨਹੀਂ ਬਣਾਦੇ, ਮੋਬਾਈਲ ਨਹੀਂ ਅੰਦਰ ਆਉਣਾ।
ਕਿਉਂ ਨਹੀਂ ਜੀ, ਜਦੋਂ ਤੁਸੀਂ ਇੱਥੇ ਬੂਥ
ਹੋਇਆ ਕਿ ਨਹੀਂ ਹੋਇਆ?
ਉਹ ਤਾਂ ਪ੍ਰੈਜ਼ਾਈਡਿੰਗ ਅਫਸਰ ਨਾਲ ਗੱਲ।
ਤੇ ਫਿਰ ਤੁਸੀਂ ਅੰਦਰ ਧੱਕੇ ਮਾਰਦੇ ਆ ਜ਼ਿਲ੍ਹਾ ਪ੍ਰੀਸ਼ਦ ਕੈਂਡੀਡੇਟ ਨੂੰ।
ਤੁਸੀਂ ਬਾਈ ਜੀ, ਉਹ ਉੱਥੇ
ਨਹੀਂ, ਨਹੀਂ,
ਬਿਲਕੁਲ ਨਹੀਂ ਹੋਣਾ ਜੀ, ਅਸੀਂ ਕਿਤੇ ਨਹੀਂ ਹੋਣਾ। ਜ਼ਿਲ੍ਹਾ ਪ੍ਰੀਸ਼ਦ ਕੈਂਡੀਡੇਟ ਦਾ ਬ੍ਰਦਰ ਆ ਮੈਂ।
ਨਹੀਂ ਜੀ।
ਮੁਲਾਜ਼ਮ
ਹਾਂ, ਆ ਦੇ।
ਆ ਹੀ ਗਏ।
ਆ ਗਏ ਜੀ।
ਉਹ ਇੱਥੇ ਇਹਨਾਂ ਦਾ ਹੀ ਮੋਹਰ ਬਣਾ ਆਪ ਹੀ ਲਾ ਦਿੰਦੇ ਨੇ।
ਹਾਂ। ਆ ਵੇਖੋ, ਆ ਝਾੜੂ ਵਾਲਿਆਂ ਦੀ, ਆ ਡਿੰਪੀ ਢਿੱਲੋਂ ਹੋਰਾਂ ਦੀ ਗੁੰਡਾਗਰਦੀ ਜੀ, ਜਿਹੜੇ ਕਹਿੰਦੇ ਆ ਅਸੀਂ 2.5 ਸਾਲਾਂ ਦਾ ਕੰਮ ਨਾਲ ਵੋਟਾਂ ਲੈਣੀਆਂ। ਤੇ ਆ ਸਾਰਾ ਵੇਖੋ, ਇਹ ਬਹੁਤ ਧੱਕੇ ਮਾਰਦੇ, ਅੰਦਰ ਨਹੀਂ ਜਾਣ ਦੇ ਰਹੇ।
ਬਾਈ ਜੀ,
ਕੀ ਨਾਂ ਜੀ ਆਪ? ਸੁਖਦੇਵ ਸਿੰਘ।
ਤੁਸੀਂ ਵੋਟ ਪਾਉਣੀ ਪਾਓ ਤੇ ਮਤਲਬ ਤੁਸੀਂ ਮੋਬਾਈਲ ਦੀ
ਬਾਈ ਜੀ, ਮੈਂ ਬ੍ਰਦਰ ਹਾਂ ਜ਼ਿਲ੍ਹਾ ਪ੍ਰੀਸ਼ਦ ਕੈਂਡੀਡੇਟ ਦਾ।
ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ, ਅੰਦਰ ਹੈ ਨਾ, ਉਹ ਜਾ ਸਕਦੇ ਨੇ।
ਹਾਂਜੀ।
ਤੁਸੀਂ ਨਹੀਂ
ਤੇ ਕਿਉਂ ਅਸੀਂ, ਤੁਸੀਂ ਅੰਦਰ ਇੱਥੇ ਉਹਨਾਂ ਨੂੰ ਤੁਸੀਂ ਉਦੋਂ ਨਹੀਂ ਰੋਕਿਆ ਉਹਨਾਂ ਨੂੰ ਜਦੋਂ ਵੋਟਾਂ
ਡਿਊਟੀ ਸੀ, ਤੁਸੀਂ ਡਿਊਟੀ ਬਖੂਬੀ ਕਿਉਂ ਨਹੀਂ ਨਿਭਾ ਰਹੇ?
ਇਹ ਇਲੈਕਸ਼ਨ
ਨਹੀਂ, ਕਿੰਨੇ ਬੰਦੇ ਸੀ ਉਹ?
ਹਾਂ, ਉਹਨਾਂ ਨੂੰ ਨਹੀਂ ਰੋਕਿਆ ਜੀ ਤੁਸੀਂ?
ਅਸੀਂ ਸਾਰਿਆਂ ਨੂੰ ਰੋਕਿਆ।
ਨਹੀਂ, ਫਿਰ ਤੁਸੀਂ ਮੈਨੂੰ ਤਾਂ, ਭੈਣ ਜੀ, ਤੁਸੀਂ
ਅੱਛਾ।
ਰੋਕਿਆ, ਰੋਕਿਆ, ਸਾਰਿਆਂ ਨੂੰ ਰੋਕਿਆ।
ਤੇ ਫਿਰ ਰੁਕੇ ਨਹੀਂ ਉਹ?
ਨਾ ਰੁਕਣ ਜੀ, ਨਹੀਂ।
ਤੇ ਫਿਰ ਤੁਸੀਂ ਮੈਨੂੰ ਕਿ ਇੱਕ ਬੰਦੇ ਨੂੰ ਕਿਵੇਂ
ਅਸੀਂ ਰੋਕ ਕੇ ਸਾਰਿਆਂ ਨੂੰ ਬਾਹਰ ਕੱਢਿਆ ਜੀ, ਸਾਰੇ ਬਾਹਰ ਕੱਢੇ। ਕੋਈ ਬੰਦਾ ਦੱਸ ਦੇ ਜੇ ਕੋਈ ਹੈਗਾ ਤਾਂ।
ਤੁਸੀਂ ਉਹਨਾਂ ਨੂੰ ਤਾਂ ਤੁਸੀਂ ਰੋਕਿਆ ਤੇ ਸਾਨੂੰ ਧੱਕੇ ਮਾਰ ਰਹੇ ਹੋ ਤੁਸੀਂ। ਬਾਈ ਜੀ, ਕੋਈ ਗੱਲ ਨਹੀਂ, ਐਸਐਸਪੀ ਸਾਹਿਬ ਸਾਰਿਆਂ ਉਹਨਾਂ ਤੱਕ ਅਸੀਂ ਗੱਲ ਕਰਾਂਗੇ, ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਲਿਆਵਾਂਗੇ।
ਜ਼ਰੂਰ ਲਿਆਓ।
ਹਾਂਜੀ।
ਜ਼ਰੂਰ ਲਿਆਓ ਤੁਸੀਂ ਪਲੀਜ਼।
ਉਹਨਾਂ ਨਾਲ ਤੁਸੀਂ
ਪਤਾ ਕੀ, ਮੋਬਾਈਲ ਵੀਰੇ ਤੁਸੀਂ ਨਹੀਂ ਅੰਦਰ ਲਿਆ ਸਕਦੇ।
ਮੈਂ ਬਾਹਰ ਖੜਾ ਨਾ ਜੀ।
ਸਕੂਲ 'ਚ ਹੀ ਨਹੀਂ ਲਿਆ ਸਕਦੇ ਮੋਬਾਈਲ।
ਤੇ ਬਾਈ ਤੁਸੀਂ 200 ਬੰਦਾ ਅੰਦਰ ਤਾਂ ਟਪਾ ਕੇ ਵੋਟਾਂ ਸਾਡੇ ਟਪਾਈਆਂ ਝਾੜੂ ਵਾਲਾ ਤੋਂ ਇੱਥੇ।
ਬਾਈ ਜੀ ਆਏ ਨੇ।
ਹਾਂ।
ਨਿਭਾ ਨਹੀਂ ਸਕਦੇ, ਚੁੱਪ ਕਰ ਜਾ।
ਕੋਈ ਨਹੀਂ ਬਾਈ ਜੀ, ਕੋਈ ਨਹੀਂ।
ਹਾਂਜੀ।
ਹੋ ਗਈ ਗੱਲ, ਹੁਣ ਆਪਾਂ ਦੇਖ ਲਿਆ, ਹੁਣ ਕਾਹਦੇ ਲਈ?
ਇੱਕ ਮਿੰਟ ਖੜ ਜਾ।
ਕਰਾਉਣਾ ਤਾਂ
ਅਸੀਂ ਤਾਂ ਜੀ
ਇੱਕ ਮਿੰਟ, ਇੱਕ ਮਿੰਟ, ਪਹਿਲਾਂ ਮੈਂ ਉੱਥੇ ਗਏ ਸੀ।
ਹਾਂਜੀ। ਹਾਂਜੀ, ਇੱਥੇ ਹੀ ਬੰਦ ਕਰਾਓ।
ਇੱਥੇ ਹੋ ਗਈ, ਕਹਿ ਤਾਂ ਦਿੱਤਾ।
ਬਸ ਠੀਕ ਹੈ ਜੀ।
ਤਹਿਸੀਲਦਾਰ ਸਾਹਿਬ ਦੀ ਗੱਲ।
ਹਾਂਜੀ। ਨਹੀਂ।
ਇਹ ਦੋਵੇਂ ਪ੍ਰੈਜ਼ਾਈਡਿੰਗ ਅਫਸਰਾਂ ਨੇ ਤੁਹਾਡੇ ਸਾਹਮਣੇ ਆਖੇ ਨੇ।
ਉਹ ਹੁਣ ਗੱਲ ਤਾਂ ਹੋ ਗਈ।
ਹਾਂਜੀ।
ਠੀਕ ਹੈ।
ਕਿੰਨੇ ਬੂਥਾਂ ਤੇ ਕੀਤਾ ਸੀ ਇਹਨਾਂ ਨੇ ਕਬਜ਼ਾ?
ਸਾਰਿਆਂ ਤੇ ਕੀਤਾ ਨਾ, ਹੋਰ ਇੱਕ ਤੇ ਥੋੜਾ ਕੀਤਾ ਹੋਣਾ, ਜਿੰਨਿਆਂ ਤੇ।
ਉਹ ਇੱਧਰ ਹੀ ਬੈਠਾ ਦੂਜਾ ਵੀ। ਉੱਧਰ ਹੀ ਬੈਠਾ ਸੀ ਉਹ ਵੀ।
ਕਿੰਨੇ ਬੂਥ ਹੈ? ਤਿੰਨਾਂ ਤੇ ਕਬਜ਼ਾ ਹੋ ਗਿਆ?
ਨਾ, ਨਾ, ਕਬਜ਼ਾ ਤਾਂ ਕੋਈ ਨਹੀਂ।
ਤੇ ਹੋਰ ਕੀ ਹੋਇਆ ਜੀ?
ਚਲੋ ਕੋਈ ਨਹੀਂ।
ਕੋਈ ਨਹੀਂ।
ਪ੍ਰੈਜ਼ਾਈਡਿੰਗ ਅਫਸਰ ਤਾਂ ਕਹੀ ਜਾਂਦਾ ਕਬਜ਼ਾ ਹੋ ਗਿਆ, ਤੁਸੀਂ ਕਹਿੰਦੇ ਕਬਜ਼ਾ ਨਹੀਂ ਹੋਇਆ।
ਬੱਬੂ, ਤੂੰ ਆਪ ਨਹੀਂ ਬੋਲਦਾ।
ਨਹੀਂ, ਮੈਂ ਤਾਂ ਨਹੀਂ ਬਾਈ, ਮੈਂ ਤਾਂ ਉਧਰ ਗੱਲ ਕਰਨ ਤੁਸੀਂ ਤਾਂ।
ਕਰਾ ਕੇ ਆਏ ਆ ਤੁਸੀਂ, ਪਰ ਰੌਲਾ ਸਾਨੂੰ ਵੀ ਥੋੜਾ ਜਿਹਾ ਹਾਈ ਕਮਾਂਡ ਦਾ ਹੁਕਮ ਹੈ ਨਾ ਜੀ, ਵੀ ਹੁਣ ਅਸੀਂ ਦੱਸ ਕਿਹੜੇ ਪਾਸੇ ਜਾਈਏ? ਇੱਕ ਮਿੰਟ।
ਅੰਦਰ ਤਾਂ ਪੰਜ ਚਾਰ ਹੀ ਗਏ ਨੇ। ਹੁਣ ਇੱਧਰ ਦੇ ਬੂਥ ਤੇ ਉੱਧਰ ਵੀ ਚਲੇ ਗਏ, ਉੱਧਰ ਭੱਜ ਗਏ। ਇਹ ਤਾਂ ਤਾਰ ਸਾਰੂ ਨਾਲ ਪਾਈ।
ਕੈਮਰੇ ਕੋਲ?
ਨਹੀਂ, ਨਹੀਂ, ਕੈਮਰਾ ਨਹੀਂ ਹੱਥ ਲਾਇਆ ਕਰਦੇ।
ਆਹ ਕਰਿਓ ਤਹਿਸੀਲਦਾਰ ਸਾਹਿਬ ਨਾਲ ਗੱਲ ਜੀ। ਗੁਰਵਿੰਦਰ ਹੈ।
ਹੈਲੋ। ਹਾਂਜੀ, ਹਾਂਜੀ। ਹੋ ਗਈ, ਹੋ ਨਾ, ਨਾ, ਉਹ ਹੋ ਗਈ, ਹੋ ਗਈ। ਉਹ ਹੋ ਗਿਆ ਮਾੜਾ।
ਹੁਣ ਅਸੀਂ ਕੀ ਕਰੀਏ ਜੀ? ਅੱਛਾ। ਠੀਕ ਹੈ। ਪਿੰਡ ਵਾਲਾ ਹੈ ਹੀ ਕੋਈ ਨਹੀਂ।
ਹਾਂ, ਉਹ ਕਰ ਲਈ ਜਾਓ।
ਠੀਕ, ਠੀਕ, ਠੀਕ। ਠੀਕ, ਠੀਕ, ਠੀਕ। ਮਦੀਪ ਸਾਹਿਬ, ਉਹ ਤੁਸੀਂ ਸਾਡੇ ਵਿਰੋਧੀ ਚੱਲਣ ਲੱਗ ਪਏ ਗੁਰੂ, ਹੱਦ ਹੋ ਗਈ ਹੈ। ਬੂਥ ਤਾਂ ਨੱਪ ਲਿਆ ਗੁਰੂ।
ਨਹੀਂ।
ਕਿੱਥੇ ਪਈ ਜਾਂਦੀਆਂ? ਸਾਰੇ ਭਜਾਏ ਤੁਸੀਂ ਬੰਦੇ। ਨਹੀਂ, ਅਮਨ ਸ਼ਾਂਤੀ ਕੀ, ਤੁਸੀਂ ਦੱਸੋ, ਸਾਰੇ ਬੰਦੇ ਭਜਾਏ ਆ। ਜੇ ਤੁਹਾਡਾ ਕਾਂਗਰਸੀਆਂ ਨਾਲ ਰੌਲਾ ਸੀ, ਸਾਡੇ ਨਾਲ ਤਾਂ ਤੁਹਾਡਾ ਰੌਲਾ ਹੀ ਕੋਈ ਨਹੀਂ।
ਅਸੀਂ ਕਾਂਗਰਸੀਆਂ ਤੋਂ ਪਛਾਣ ਲੈਂਦੇ ਹਾਂ, ਸਾਡਾ ਕੋਈ
ਨਹੀਂ ਜੀ, ਤੁਹਾਨੂੰ ਰਹਿਣ ਦਾ ਸਹੂਲਤ ਦਿੱਤਾ ਕੋਈ ਨਹੀਂ ਤੁਸੀਂ।
ਇੱਥੇ ਐਂਟਰੀ ਹੈ ਨਹੀਂ ਸਰ ਤੁਹਾਡਾ ਕੋਈ।
ਅੰਕਲ, ਬਾਹਰ ਬੈਠੇ ਆ ਕਾਂਗਰਸੀ ਸਾਰੇ, ਜਿੰਨੇ ਸੀਨੀਅਰ ਬੈਠੇ ਆ। ਹਾਂ, ਇੱਕ ਮਿੰਟ ਯਾਰ, ਬਾਹਰ ਸਾਰੇ ਬੈਠੇ ਆ ਕਾਂਗਰਸੀ, ਆਪਾਂ ਤੁਹਾਡੇ ਉਹਨਾਂ ਕੋਲੇ ਚੱਲ ਵੜਦੇ ਹਾਂ।
ਨਹੀਂ, ਨਹੀਂ, ਕੀ ਚੱਲਣਾ ਤੁਸੀਂ ਤਾਂ ਸਾਰਾ ਕੰਮ ਤਾਂ ਨਿਬੇੜਤਾ।
ਨਹੀਂ, ਕੀ ਨਿਬੇੜਤਾ ਜੀ?
ਹਾਂਜੀ, ਸਾਰੀਆਂ ਵੋਟਾਂ ਪਾ ਦਿੱਤੀਆਂ ਸੀ, ਪ੍ਰੈਜ਼ਾਈਡਿੰਗ ਅਫਸਰ ਮੰਨੀ ਜਾਂਦੇ ਆ।
ਮੈਨੂੰ ਤਾਂ ਪਤਾ ਨਹੀਂ ਜੀ, ਮੈਂ ਤਾਂ ਹੁਣ ਤੁਹਾਡੇ ਸਾਹਮਣੇ ਬਾਹਰੋਂ ਆਇਆ।
ਤੁਹਾਡੇ ਹੀ ਨਾਂ ਲਈ ਜਾਂਦੇ।
ਮੇਰਾ ਪਤਾ ਨਹੀਂ ਕੋਈ ਨਾਂ ਲੈਂਦਾ ਹੋਣਾ ਜੀ, ਕੋਈ ਲਈ ਜਾਂਦਾ ਹੋਣਾ, ਮੈਨੂੰ ਤਾਂ ਨਹੀਂ ਇਸ ਗੱਲ ਦਾ।
ਐ ਨਾ ਕਰਿਆ ਕਰੋ ਯਾਰ, ਤਾਕਤਾਂ ਤਾਂ ਆਉਂਦੀਆਂ ਜਾਂਦੀਆਂ।
ਨਹੀਂ, ਨਹੀਂ ਅੰਕਲ, ਅਸੀਂ ਤੁਹਾਡੇ ਬੱਚੇ ਆ ਜੀ, ਕਮਾਲ ਹੋ ਗਈ।
ਬੱਚੇ ਤਾਂ ਹੈ ਤੇ ਫਿਰ ਬੱਚੇ ਬਾਪੂ ਦਾ ਥੋੜਾ ਗਲ ਘੁੱਟਦੇ ਹੁੰਦੇ ਆ।
ਨਹੀਂ, ਨਹੀਂ ਅੰਕਲ, ਕਮਾਲ ਕਰਦੇ ਹੋ ਜੀ, ਅਸੀਂ ਤੁਹਾਡੇ ਪੁੱਤ ਆਂ ਜੀ।
ਨਹੀਂ ਯਾਰ, ਐ ਨਾ, ਤੁਸੀਂ ਗਲਤ ਕਰਦੇ।
ਹੋਰ ਬਾਪਾ ਜੀ? ਠੀਕ ਹੈ ਜੀ, ਵਧੀਆ। ਚਲੋ ਠੀਕ ਹੈ ਜਥੇਦਾਰ ਜੀ।
ਸ਼ਾਬਾਸ਼, ਰਹਿ ਕੇ ਤਾਂ ਲਾ ਦਿਓ ਵੀ।
ਸਤਿ ਸ੍ਰੀ ਅਕਾਲ।
ਠੀਕ ਹੈ ਜੀ। ਹੋਰ ਹੀ ਪੁੰਡ ਸਾਹਿਬ?
ਸਤਿ ਸ੍ਰੀ ਅਕਾਲ। ਹੋਰ ਬਾਈ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਹੋਰ ਕੀ ਹਾਲ ਹੈ?
ਆ ਜਾਓ ਜੀ, ਆ ਜਾਓ। ਸਤਿ ਸ੍ਰੀ ਅਕਾਲ।
ਰਿਪੋਰਟ ਕਰਤੀ ਜੀ।
ਰਿਪੋਰਟ ਤਾਂ ਮੈਂ ਗੁਰਿੰਦਰ ਨੂੰ ਦੱਸਤਾ ਇਹਦੇ ਨਾਲ ਨਾਲ ਜੀ।
ਹਾਂਜੀ।
ਇਹ ਇਹਨਾਂ ਕੀਤੀ ਰਿਪੋਰਟ ਨਹੀਂ ਕੀਤੀ?
ਹਾਂਜੀ ਹਾਂਜੀ।
ਕੀਤੀ ਇਹਨਾਂ ਨੇ?
ਹਾਂ ਹਾਂ। ਹੈਲੋ।
ਮੁਲਾਜ਼ਮਾਂ ਕਰੀ ਕੋਈ?
ਹਾਂਜੀ।
ਹੈ ਹਾਂਜੀ, ਸਾਹਿਬ ਵੀ ਆਹੋ।
ਹਾਂਜੀ ਕੈਸ਼ ਜੀ, ਕੀ ਹਾਲ ਹੈ? ਮਧੀਰ ਰੌਲਾ ਪਿਆ ਯਾਰ ਇੱਕ ਉੱਥੇ ਪਿਆ ਤੇਰੇ ਬਬਾਣੀ ਪੈ ਗਿਆ ਬਸ। ਉਹ ਉੱਥੇ ਸਾਈਆਂ ਨੱਪਿਆ, ਇੱਥੇ ਪਿੰਡ ਵਾਲੇ ਨੇ ਨੱਪਿਆ। ਉਹਨਾਂ ਦੇ ਅਸੀਂ ਰਿਪੋਰਟ ਕਰ ਦਿੰਦੇ ਹਾਂ। ਮੈਂ ਕਿਹਾ ਰਿਪੋਰਟ ਕੀਤਾ ਸਾਡਾ ਕੀ ਬਣਨਾ ਹੈ? ਮਧੀਰ ਮਧੀਰ ਇਹ ਕਾਂਗਰਸੀਆਂ ਨੂੰ ਉੱਥੋਂ ਬਾਹਰ ਕੱਢ ਨੇ। ਕਾਂਗਰਸ ਨੇ ਪਿਛਲੀ ਵਾਰੀ ਇੱਥੇ ਬੂਥ ਨੱਪਿਆ ਸੀਗਾ ਜੀ। ਹਾਂ, ਝਾੜੂ ਵਾਲੇ ਨੇ ਕਰ। ਹਾਂ ਹਾਂਜੀ ਹਾਂਜੀ।